ਸਰ, CASO operation ਤਹਿਤ ਕਿਹੜੇ ਕਿਹੜੇ ਪਿੰਡਾਂ ਦੇ ਸੈਮੀਨਾਰ ਕਰਵਾਏ ਗਏ ਔਰ ਕਿਹੜੇ ਕਿਹੜੇ ਜਿਹੜੇ ਅਪਰਾਧੀ ਆ ਹੁਣ ਤੱਕ ਜੇਲ੍ਹਾਂ ਦੇ ਵਿੱਚ ਨੇ ਜਾਂ ਕਿੰਨੇ ਦੀ ਡੈਥ ਹੋ ਚੁੱਕੀ ਹੈ ਤੇ ਲੋਕਾਂ ਵੱਲੋਂ ਕੀ ਰਿਸਪੌਂਸ?
ਅੱਜ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਮਾਨਯੋਗ SSP ਸਾਹਿਬ ਦੀ ਨਿਗਰਾਨੀ ਦੇ ਵਿੱਚ ਅਸੀਂ CASO operation ਸਵੇਰ ਦਾ 8 ਵਜੇ ਤੋਂ ਸ਼ੁਰੂ ਕੀਤਾ। ਇਹ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੇ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਉਹ CASO operation ਜਿਹੜਾ ਉਹ ਚੱਲ ਰਿਹਾ, ਹੁਣ ਵੀ ਅਜੇ ਚੱਲ ਰਿਹਾ। ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਇੱਥੇ ਨਿਹਾਲ ਸਿੰਘ ਵਾਲਾ ਥਾਣੇ ਦੇ ਜਿਹੜੇ ਚਾਰ ਪਿੰਡਾਂ ਦੇ ਵਿੱਚ ਅਸੀਂ ਪੂਰੀ ਚੈਕਿੰਗ ਕੀਤੀ ਹੈ ਤੇ ਪਿੰਡ ਦੇ ਲੋਕਾਂ ਦੇ ਨਾਲ ਇੱਕ ਅਸੀਂ ਮੀਟਿੰਗਾਂ ਵੀ ਕੀਤੀਆਂ ਨੇ। ਉਹਦੇ ਵਿੱਚ ਜਿਹੜੇ ਸਾਰੇ ਪੁਰਾਣੇ ਸਮਗਲਰ ਸੀਗੇ, ਉਹਨਾਂ ਨੂੰ ਚੈੱਕ ਕੀਤਾ ਤੇ ਉਹਨਾਂ ਦੇ ਵਿੱਚੋਂ ਅਸੀਂ ਕਾਫੀ ਸਾਰੇ ਜਿਹੜੇ ਪੁਰਸ਼ ਨੇ ਜਿਹੜੇ ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਤੇ ਉਹਨਾਂ ਦੇ ਰਿਕਾਰਡ ਚੈੱਕ ਕੀਤੇ ਜਾ ਰਹੇ ਵੀ ਅੱਜ ਕੱਲ੍ਹ ਉਹ ਕੀ ਕੰਮ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਕਰੀਬ ਅਸੀਂ ਹੁਣ ਤੱਕ 135 ਬੰਦੇ ਜਿਹੜੇ ਨੇ ਉਹ ਚੈੱਕ ਕਰ ਲਏ। ਕੁਝ ਦੀ ਮੌਤ ਹੋਈ ਸਾਨੂੰ ਸਾਹਮਣੇ ਆਈ, 9 ਕੁ ਬੰਦੇ ਮਰ ਗਏ, 15 ਕੁ ਬੰਦੇ ਉਹਨਾਂ 'ਚ ਜੇਲ੍ਹ 'ਚ ਬੈਠੇ ਆ ਤੇ 8 ਕੁ ਜਿਹੜੇ ਪਿੰਡ ਤੋਂ ਬਾਹਰ ਰਹਿਣ ਲੱਗ ਗਏ, ਉਹਨਾਂ ਦਾ ਬਾਹਰ ਜਾ ਕੇ ਤਸਦੀਕ ਕਰਾਂਗੇ। ਕੁਝ ਦਾ ਅਸੀਂ ਇੱਕ ਦਾ ਹਿਸਟਰੀ ਸ਼ੀਟ ਬਣਾਇਆ ਤੇ 110 ਦੇ ਕਲੰਦਰੇ ਵੀ ਦਿੱਤੇ ਆ ਜਿਨ੍ਹਾਂ ਦੇ ਖਿਲਾਫ, ਜਿਹੜੇ ਵਾਰ-ਵਾਰ ਜੁਰਮ ਕਰਨ ਵਾਲਿਆਂ ਦੇ ਖਿਲਾਫ। ਤੇ ਉਹਨਾਂ ਦੇ ਕੁਝ ਵਹੀਕਲ ਜਿਹੜੇ ਸੀ ਕਰੀਬ 15 ਦੇ ਕਰੀਬ ਜਿਹੜੇ ਅਸੀਂ ਉਹ ਚੈੱਕ ਕੀਤੇ ਆ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਨਾਲ ਪੇਪਰ ਵਗੈਰਾ ਚੈੱਕ ਕਰਕੇ ਜੇ ਕੋਈ ਸ਼ੱਕੀ ਪਾਇਆ ਗਿਆ ਤਾਂ ਕਾਰਵਾਈ ਕੀਤੀ ਜਾਊ।
ਸਰ, ਜਿਸ ਤਰ੍ਹਾਂ ਪਿੰਡਾਂ ਦੇ ਰਿਸਪੌਂਸ ਦੀ ਗੱਲ ਕਰੀਏ, ਬਹੁਤ ਸਾਰੇ ਲੋਕਾਂ ਦੇ ਸਵਾਲ ਇਹ ਵੀ ਹੈ ਕਿ ਉਹ ਨਸ਼ਾ ਤਸਕਰਾਂ ਦੇ ਨਾਮ ਤਾਂ ਲੈ ਦੇਣ ਪਰ ਉਹਨਾਂ ਦੀ ਸੇਫਟੀ ਨਹੀਂ ਹੈਗੀ। ਪੁਲਿਸ ਵੱਲੋਂ ਵੀ ਉਹਨਾਂ ਦੀ ਮਦਦ ਦੀ ਮੰਗ ਗੱਲ ਕਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਸ CASO operation ਦੇ ਦੌਰਾਨ ਜੋ ਲੋਕ ਸਾਡੇ ਨਾਲ ਜੁੜਦੇ ਨੇ ਪਿੰਡ ਦੇ ਵਿੱਚ, ਉਹ ਇਸ ਚੀਜ਼ ਦੀ ਨਸ਼ਿਆਂ ਦੀ ਵਿਰੋਧਤਾ ਕਰਦੇ ਆ ਵੀ ਜੋ ਨਸ਼ੇ ਵਿਕਦੇ ਨੇ ਉਹਨਾਂ ਦੀ ਜਾਂ ਖਾਣ ਵਾਲਿਆਂ ਦੀ। ਅਸੀਂ ਦੋਨੇ ਤਰੀਕਿਆਂ ਨਾਲ ਉਹਨਾਂ ਨਾਲ ਗੱਲ ਕੀਤੀ ਹੈ ਵੀ ਜਿਹੜੇ ਨਸ਼ੇ ਖਾਣ ਲੱਗ ਗਏ ਜਿਹੜੇ ਬੱਚੇ, ਉਹਨਾਂ ਦਾ ਸਰਕਾਰੀ ਤੌਰ ਤੇ ਜਿਹੜਾ ਉਹ ਇਲਾਜ ਕਰਾਇਆ ਜਾਊਗਾ ਤੇ ਉਹਨਾਂ ਦੇ ਪਰਿਵਾਰਾਂ ਦੀ ਤੇ ਪੰਚਾਇਤਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਜਿਹੜਾ ਸਾਡਾ ਡੀ ਐਡਿਕਸ਼ਨ ਸੈਂਟਰ ਹੈ ਉਹ 'ਚ ਦਾਖਲ ਕਰਾ ਕੇ ਤੇ ਉਹਨਾਂ ਦਾ ਟ੍ਰੀਟਮੈਂਟ ਕਰਾਵਾਂਗੇ। ਤੇ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਦੇ ਉੱਤੇ ਅਸੀਂ ਪੂਰਾ ਸ਼ਿਕੰਜਾ ਕੱਸਿਆ ਹੋਇਆ, ਜਿਹਦੇ ਵਿੱਚ ਸਾਨੂੰ ਲੋਕਾਂ ਦਾ ਵੀ ਸਹਿਯੋਗ ਆ ਤੇ ਸਾਨੂੰ ਸਰਕਾਰ ਦੇ ਜਿਹੜੇ ਕੋਈ ਉਹਨਾਂ ਦੇ ਨੁਮਾਇੰਦੇ ਨੇ ਉਹਨਾਂ ਵੱਲੋਂ ਵੀ ਬੜਾ ਵਧੀਆ ਰਿਸਪੌਂਸ ਆ ਰਿਹਾ।
ਸਰ, ਜਿਸ ਤਰੀਕੇ ਦੇ ਨਾਲ ਜਿਹੜਾ ਕ੍ਰਾਈਮ ਹੁਣ ਦਿਨ ਦਿਨ ਵੱਧਦਾ ਜਾ ਰਿਹਾ ਤੇ ਹੁਣ ਜਿਹੜੀ ਸਰਕਾਰ ਨਵੇਂ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ ਹੈ, 1 ਜੁਲਾਈ ਨੂੰ ਕਿਹੜੇ ਕਾਨੂੰਨ ਲਾਗੂ ਕੀਤੇ ਜਾਣੇ ਨੇ ਜਿਹਦਾ ਕਰਕੇ ਜਿਹੜੇ ਨਸ਼ਾ ਤਸਕਰ ਨੇ, ਜੇ ਆਮ ਪਬਲਿਕ ਦੇ ਵਿੱਚ ਸਮਗਲਰ ਨੇ, ਉਹ ਜਿਹੜੇ ਹੈਗੇ ਉਹਨਾਂ ਦੇ ਤੰਜ ਕਸੇ ਜਾ ਸਕਣ?
ਦੇਖੋ, ਸਰਕਾਰ ਵੱਲੋਂ ਇੱਕ ਨਵਾਂ ਕਾਨੂੰਨ ਬਣਾਇਆ ਗਿਆ। ਜਿਹੜੇ ਪਹਿਲੇ ਕਾਨੂੰਨ ਨੇ ਉਹ 1 ਜੁਲਾਈ ਤੋਂ ਬੰਦ ਹੋ ਕੇ ਤੇ ਨਵਾਂ ਕਾਨੂੰਨ ਜਿਹੜਾ ਉਹ 1 ਜੁਲਾਈ ਤੋਂ ਲਾਗੂ ਹੋ ਰਿਹਾ। ਉਸੇ ਲੜੀ ਦੇ ਵਿੱਚ ਸਾਰੀ ਸਾਰੀ ਪੁਲਿਸ ਨੂੰ ਜਿਹੜੀਆਂ ਉਹ ਸਾਡੇ PPA Phillaur ਦੇ ਵਿੱਚ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਵੀ ਜਿਹੜੀਆਂ ਇਹਨਾਂ ਦੀਆਂ ਟ੍ਰੇਨਿੰਗਾਂ ਚੱਲ ਰਹੀਆਂ ਨੇ। ਤੇ ਇਸੇ ਲੜੀ ਦੇ ਵਿੱਚ ਹੀ ਜਿਹੜੇ ਮੇਰੇ ਨਾਲ ਬੈਠੇ ਨੇ ਸਰਦਾਰ ਜਗਜੀਤ ਸਿੰਘ, ਇਹ ਸਾਡੇ ਲਾਅ ਅਫਸਰ ਆਏ ਨੇ ਜ਼ਿਲ੍ਹੇ ਦੇ ਵਿੱਚ, ਇਹ ਸਾਡੀ ਸਬ ਡਿਵੀਜ਼ਨ ਦੇ ਨਾਲ ਅਟੈਚ ਨੇ। ਅਸੀਂ ਸਾਰੇ ਥਾਣਿਆਂ ਦੇ ਵਿੱਚ ਇਹਨਾਂ ਵੱਲੋਂ ਤੇ ਮੁਲਾਜ਼ਮਾਂ ਨੂੰ ਇਕੱਠੇ ਕਰਕੇ ਤਾਂ ਜੋ ਕਿ ਜਿਹੜੀ 1 ਤਰੀਕ ਨੂੰ ਕਿਸੇ ਨੂੰ ਦਿੱਕਤ ਨਾ ਹੋਵੇ, ਉਹ ਕਾਨੂੰਨ ਨੂੰ ਲਾਗੂ ਕਰਾਉਣ ਬਾਰੇ ਜਿਹੜੀ ਇਹਨਾਂ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਬਹੁਤ ਸਾਰੇ ਲੋਕ ਇਹ ਦੇਖਦੇ ਹੋਣਗੇ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਡਰ ਹੁੰਦਾ ਕਿ ਪੁਲਿਸ ਦੇ ਨਾਲ ਕਿਵੇਂ ਗੱਲਬਾਤ ਕੀਤੀ ਜਾ ਸਕਦੀ।
ਦੇਖੋ, ਪੁਲਿਸ ਨੂੰ ਹੁਣ ਇਸ ਤਰ੍ਹਾਂ ਡਰ ਵਾਲੀ ਕੋਈ ਗੱਲ ਨਹੀਂ ਹੈ। ਜੋ ਪਬਲਿਕ ਦਾ ਓਪੀਨੀਅਨ ਸਾਡੇ ਕੋਲੇ ਆ ਰਿਹਾ, ਉਹ ਬਹੁਤ ਵਧੀਆ ਹੈ। ਪਬਲਿਕ ਬੜਾ ਇਸ ਚੀਜ਼ ਦਾ ਚੰਗਾ ਮੰਨ ਰਹੀ ਹੈ ਵੀ ਪੁਲਿਸ ਜਿਹੜਾ ਕੰਮ ਕਰ ਰਹੀ ਹੈ, ਕਿਉਂਕਿ ਮਾੜੇ ਬੰਦਿਆਂ ਦਾ ਸ਼ਿਕੰਜਾ ਕੱਸਿਆ ਜਾਣਾ, ਲੋਕ ਨਸ਼ੇ ਨੂੰ ਨਫ਼ਰਤ ਕਰ ਰਹੇ ਹੁਣ ਉਹ, ਇਸੇ ਕਰਕੇ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਅੱਜ ਮੈਨੂੰ ਕਈ ਸਾਰੇ ਪਰਿਵਾਰ ਦੇ ਮੈਂਬਰਾਂ ਨੇ ਵੀ ਮੈਨੂੰ ਕਿਹਾ ਵੀ ਸਾਡੇ ਬੱਚਿਆਂ ਨੂੰ ਦਾਖਲ ਕਰਾਓ। ਮੇਰਾ ਖਿਆਲ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਉਹਨਾਂ ਨੂੰ ਦਾਖਲ ਵੀ ਕਰਵਾਵਾਂਗੇ।
ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ। ਇਹ ਜਿਹੜੇ ਬੱਚੇ 20-20 ਸਾਲ ਦੇ ਨਸ਼ੇ ਦੇ ਵਿੱਚ ਪਏ ਹੋਏ ਆ ਜੀ, ਦਲਦਲ ਵਿੱਚ ਧਸੇ ਜਾਂਦੇ ਆ। ਸਰਕਾਰ ਨੇ ਵਧੀਆ ਉਪਰਾਲਾ ਕੀਤਾ। ਇੱਥੇ ਇਹ ਵੀ ਬੋਲਿਆ ਗਿਆ ਸਰ ਨੇ ਵੀ ਜਿਹੜੇ ਬੱਚੇ ਨਸ਼ਾ ਖਾ ਰਹੇ ਆ, ਅਸੀਂ ਉਹਨਾਂ ਨੂੰ ਦਾਖਲ ਕਰਵਾ ਕੇ ਉਹਨਾਂ ਦਾ ਨਸ਼ਾ ਛੁਡਾ ਦਿਆਂਗੇ, ਸਾਡੀ ਜ਼ਿੰਮੇਵਾਰੀ ਹੋਊਗੀ, ਕੋਈ ਪੈਸਾ ਨਹੀਂ ਲੱਗਦਾ। ਤੇ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ ਵੀ ਉਹਨਾਂ ਨੂੰ ਨੱਥ ਪਾਈ ਜਾਵੇ, ਪਰਚਾ ਕੀਤਾ ਜਾਵੇ ਉਹਨਾਂ ਤੇ।
ਹਾਂਜੀ ਖਾਲਸਾ ਜੀ, ਪੰਜਾਬ ਸਰਕਾਰ ਵੱਲੋਂ ਜਿਹੜੇ ਉਪਰਾਲਾ ਕੀਤਾ ਜਾ ਰਿਹਾ ਵੀ ਜਿਹੜੇ ਨਸ਼ੇ ਤੇ ਨੱਥ ਪਾਉਣ ਲਈ ਨਸ਼ਾ ਤਸਕਰ ਨੇ ਉਹਨਾਂ ਨੇ ਫੜਿਆ ਜਾ ਰਿਹਾ ਤੇ ਨੌਜਵਾਨਾਂ ਨੂੰ ਅਵੇਅਰ ਕੀਤਾ ਜਾ ਰਿਹਾ। ਅੱਜ ਅਫਸਰ ਘਰਾਂ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ, ਸੱਥਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਨੇ, ਕਿਵੇਂ ਦੇਖਦੇ ਹੋ ਉਪਰਾਲੇ?
ਉਪਰਾਲਾ ਉਹਨਾਂ ਦਾ ਬਹੁਤ ਵਧੀਆ ਜੀ। ਜਿਹੜੇ ਹਿਸਾਬ ਨਾਲ ਹੁਣ ਅਫਸਰਾਂ ਨੇ ਪਹਿਲ ਕਦਮੀ ਕੀਤੀ ਆ ਇਸ ਕੰਮ ਲਈ, ਬਹੁਤ ਵਧੀਆ ਹੈਗਾ। ਤੇ ਜਿਹੜੇ ਬੱਚੇ ਖਾ ਰਹੇ ਆ ਨਸ਼ਾ ਜਾਂ ਲਾਗੇ ਸਾਡੇ ਮਾੜੀ ਦਲਦਲ 'ਚ ਚਲੇ ਗਏ ਇਹ, ਤੇ ਉਹਨਾਂ ਨੂੰ ਕੱਢਣ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ ਵੀ, ਪੁਲਿਸ ਅਫਸਰਾਂ ਨੇ ਵੀ। ਤੇ ਤਕਰੀਬਨ ਹੁਣ ਤਾਂ ਘਰ ਘਰ ਜਾ ਕੇ ਸੁਨੇਹਾ ਦੇਣ ਵਾਲੀ ਗੱਲ ਆ। ਤੇ ਜਿਹੜੇ ਮਾੜੇ ਅਨਸਰ ਹੈਗੇ ਨੇ ਸਮਾਜ ਦੇ ਵਿੱਚ, ਵੇਚਦੇ ਵੀ ਇਹ ਨਸ਼ਾ, ਤੇ ਉਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਉਹਨਾਂ ਨੂੰ ਬਣਦੀ ਕਾਰਵਾਈ ਵੀ ਕੀਤੀ ਜਾਊ ਉਹਨਾਂ ਤੇ।
ਖਾਲਸਾ ਜੀ, ਕੀ ਲੱਗਦਾ ਕਿ ਜੇਕਰ ਇਸ ਤਰ੍ਹਾਂ ਦੇ ਕਾਨੂੰਨ ਵੱਲੋਂ ਉਪਰਾਲੇ ਕੀਤੇ ਜਾਂਦੇ ਆ, ਸੈਮੀਨਾਰ ਕੀਤੇ ਜਾਂਦੇ ਆ ਤੇ ਲੋਕਾਂ ਦਾ ਵੀ ਸਹਿਯੋਗ ਰਵੇ, ਤੇ ਲੱਗਦਾ ਕਿ ਤੁਹਾਨੂੰ ਵੀ ਨਸ਼ਾ ਜਿਹੜਾ ਜਲਦੀ ਠੱਲ ਪੈ ਜਾਊਗੀ?
ਹੋਊਗੀ ਜੀ, ਜ਼ਰੂਰ ਪਊਗੀ। ਲੋਕਾਂ ਦਾ ਵੀ ਸਾਥ ਚਾਹੀਦਾ ਨਾਲ। ਜਿੱਥੇ ਹੁਣ ਇੱਕ ਪਾਸੇ ਕਈ ਵਾਰ ਪੁਲਿਸ ਦਬ ਜਾਂਦੀ ਆ ਜਾਂ ਲੋਕ ਦਬ ਜਾਂਦੇ ਨੇ ਦੁਸ਼ਮਣੀ ਦੇ ਡਰੋਂ, ਉੱਥੇ ਕੰਮ ਖਤਮ ਹੁੰਦਾ ਜਾ ਕੇ। ਜੇ ਦੋਨਾਂ ਦਾ ਸਹਿਯੋਗ ਹੋਵੇ, ਪੁਲਿਸ ਦਾ ਵੀ ਤੇ ਲੋਕਾਂ ਦਾ ਵੀ ਤੇ ਨਾਲ ਸਰਕਾਰ ਦਾ ਵੀ, ਨਸ਼ਾ ਬੰਦ ਹੋ ਸਕਦਾ। ਕਿਹੜੀ ਵੱਡੀ ਗੱਲ ਹੋਊਗਾ ਜ਼ਰੂਰ।
ਤੇ ਉਪਰਾਲਾ ਕਿਵੇਂ ਲੱਗਿਆ ਸਰਕਾਰ ਦਾ?
ਬਹੁਤ ਵਧੀਆ ਜੀ, ਜਿਹੜੇ ਹਿਸਾਬ ਨਾਲ ਉਹਨਾਂ ਦੀ ਪਹਿਲ ਕਦਮੀ ਆ ਤੇ ਬਹੁਤ ਵਧੀਆ।